Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਖੜੇ ਹਾਂ ਫਿਰ ਇੱਕ ਵਾਰੀ ਫਿਲੌਰ ਸਤਲੁਜ ਨਦੀ ਦੇ ਕੰਢੇ, ਜਿੱਥੇ ਅਸੀਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਅਪਡੇਟ ਦੇ ਰਹੇ ਹਾਂ ਕਿ ਪਾਣੀ, ਕਿਉਂਕਿ ਪਾਣੀ ਬਹੁਤ ਮਾਤਰਾ 'ਚ ਚੱਲ ਰਿਹਾ। ਫਿਲਹਾਲ ਵੀ ਅਸੀਂ ਅਗਰ ਤੁਹਾਨੂੰ ਸਭ ਤੋਂ ਪਹਿਲਾਂ ਉਹੀ ਪੁਆਇੰਟ ਦਿਖਾਉਣਾ ਚਾਹੁੰਦੇ ਹਾਂ ਜਿੱਥੋਂ ਇਸ ਚੀਜ਼ ਦਾ ਪਤਾ ਲੱਗਦਾ ਕਿ ਪਾਣੀ ਦਾ ਲੈਵਲ ਕਿੰਨਾ। ਅਗਰ ਸਾਹਮਣੇ ਦੇਖੋ ਤੁਸੀਂ, ਡੇਂਜਰ ਲੈਵਲ ਤੋਂ 3 ਫੁੱਟ ਥੱਲੇ ਪਾਣੀ ਚੱਲ ਰਿਹਾ। ਡੇਂਜਰ ਲੈਵਲ ਤੋਂ, ਯਾਨੀ ਖਤਰੇ ਦੇ ਨਿਸ਼ਾਨ ਤੋਂ 3 ਫੁੱਟ ਥੱਲੇ ਪਾਣੀ ਚੱਲ ਰਿਹਾ। ਔਰ ਨੀਚੇ ਅਗਰ ਹਲਕਾ ਜਿਹਾ ਦਿਖਾਵਾਂ ਤਾਂ ਅਲਰਟ ਮੋਡ ਆ ਰਿਹਾ। ਜਿਹੜਾ ਅਲਰਟ ਮੋਡ ਹੈ ਉਹਦੇ ਤੇ ਪਾਣੀ ਚੱਲ ਰਿਹਾ, ਯਾਨੀ ਕਿ ਖਤਰੇ ਦੀ ਕੋਈ ਅਜੇ ਗੱਲਬਾਤ ਨਹੀਂ ਹੈਗੀ। ਦੂਸਰੇ ਪਾਸੇ ਅਗਰ ਪਾਣੀ ਦਾ ਫਲੋ ਦੇ ਬਾਰੇ ਜਾਣਨਾ ਚਾਹੀਏ ਤਾਂ ਅਸੀਂ ਜਦੋਂ ਸਵੇਰੇ ਆਏ ਸੀ ਅੱਜ ਤਾਂ ਇਹ ਪਾਣੀ ਬਿਲਕੁਲ ਨਾਲ ਲੱਗਾ ਹੋਇਆ ਸੀ, ਉੱਪਰ ਸੀਗਾ ਥੋੜਾ, ਲਗਭਗ ਨੇੜੇ ਸੀਗਾ ਮੇਰੇ, ਤੇ ਇਹ ਹੁਣ ਪਾਣੀ ਥੋੜਾ ਜਿਹਾ ਪਰੇ ਗਿਆ, ਯਾਨੀ ਕਿ ਪਾਣੀ ਦਾ ਲੈਵਲ ਘਟਿਆ। ਜੋ ਅਪਡੇਟ ਹੈ, ਲਗਭਗ ਜਿਹੜੀ ਅਪਡੇਟ ਆ ਰਹੀ ਹੈ ਸਾਡੇ ਕੋਲ, ਜਿਹੜੇ ਸਾਡੇ ਇੱਥੇ ਨਿਗਰਾਨੀ ਕਰ ਰਹੇ ਨੇ ਡਰੇਨ ਵਿਭਾਗ ਦੇ ਬੰਦੇ, ਉਹਨਾਂ ਵੱਲੋਂ ਜਿਹੜੀ ਅਪਡੇਟ ਦਿੱਤੀ ਹੈ ਕਿ ਅੱਜ ਜਿਹੜਾ ਭਾਖੜੇ ਤੋਂ ਪਾਣੀ 65,000 ਕਿਊਸਿਕ ਪਾਣੀ ਛੱਡਿਆ ਗਿਆ, ਔਰ ਜਿਹੜਾ ਫਿਲੌਰ ਇਸ ਟਾਈਮ ਫਲੋ ਚੱਲ ਰਿਹਾ ਉਹ ਲਗਭਗ 94,000 ਕਿਊਸਿਕ ਪਾਣੀ ਚੱਲ ਰਿਹਾ। ਮੈਂ ਫਿਰ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਿਹੜੀ ਫਿਲੌਰ ਸਤਲੁਜ ਦੀ ਕਪੈਸਿਟੀ ਹੈ ਇਹ ਲਗਭਗ 3 ਲੱਖ ਕਿਊਸਿਕ ਪਾਣੀ ਦੇ ਲਗਭਗ ਹੈ। ਸੋ ਡਰਨ ਦੀ ਗੱਲ ਨਹੀਂ ਹੈਗੀ। ਥੋੜਾ ਨੁਕਸਾਨ ਸੰਗੋਵਾਲ ਏਰੀਏ 'ਚ ਹੋਇਆ ਜਾ ਕੇ, ਜਾਣੀ ਕਿ ਇੱਥੋਂ ਕਾਫੀ 15-16 ਕਿਲੋਮੀਟਰ ਅੱਗੇ ਨਿਕਲ ਗਏ ਤਾਂ ਉੱਥੇ ਜਾ ਕੇ ਬੰਨ ਥੋੜਾ ਥੋੜੇ ਢਾਹ ਲੱਗੀ ਹੈ। ਪ੍ਰਸ਼ਾਸਨ ਪੂਰਾ ਮੁਸਤੈਦ ਸੀਗਾ, ਪਿੰਡ ਵਾਲੇ ਮੁਸਤੈਦ ਸੀ, ਉੱਥੇ ਕਾਬੂ ਵੀ ਪਾਇਆ ਗਿਆ। ਉੱਥੋਂ ਦੇ ਜਿਹੜੇ MLA ਨੇ ਮੈਡਮ ਇੰਦਰਜੀਤ ਕੌਰ ਮਾਨ, ਉਹ ਵੀ ਮੌਕੇ ਤੇ ਸੀਗੇ ਉੱਥੇ। ਯਾਨੀ ਕਿ ਸਾਰਿਆਂ ਵੱਲੋਂ ਜੱਦੋ-ਜਹਿਦ ਕਰਕੇ ਉੱਥੇ ਜਿੰਨੀ ਵੀ ਹਾਲਾਤ ਕਾਬੂ 'ਚ ਕਰਨੇ ਦੀ ਕੋਸ਼ਿਸ਼ ਕੀਤੀ, ਉੱਥੇ ਮੈਨੂੰ ਇਹ ਵੀ ਪਤਾ ਲੱਗਿਆ ਕਿ ਕਾਫੀ ਕਾਮਯਾਬੀ ਪ੍ਰਸ਼ਾਸਨ ਨੂੰ ਮਿਲੀ ਹੈ। DC ਸਾਹਿਬ ਖੁਦ ਵਾਚ ਕਰ ਰਹੇ ਨੇ, ਮੋਨੀਟਰਿੰਗ ਕਰ ਰਹੇ ਨੇ ਇਸ ਸਾਰੇ ਏਰੀਏ ਨੂੰ ਕਿ ਪਾਣੀ ਦਾ, ਹਾਂ ਪਾਣੀ ਦਾ ਜਿਹੜਾ ਫਲੋ ਹੈ, ਅਗਰ ਮੈਂ ਦਿਖਾਉਣਾ ਚਾਹਾਂ ਅੱਗੇ ਹੋ ਕੇ ਪਾਣੀ ਦਾ ਫਲੋ ਦੇਖਿਆ ਜਾਵੇ ਤਾਂ ਪਾਣੀ ਦਾ ਫਲੋ ਬਹੁਤ ਹੈ, ਫਲੋ ਬਹੁਤ ਸਪੀਡ ਤੇ ਹੈ ਔਰ ਪਾਣੀ ਇੰਨੀ ਹੀ ਸਪੀਡ ਤੇ ਫਿਲੌਰ ਤੋਂ ਨਿਕਲ ਰਿਹਾ। ਯਾਨੀ ਇਹ ਨਹੀਂ ਹੈਗਾ ਕਿ ਪਾਣੀ ਦਾ ਫਲੋ ਕਿਤੇ ਬੰਨ ਨੂੰ ਟੱਚ ਕਰ ਰਿਹਾ। ਫਿਰ ਮੈਂ ਇੱਕ ਵਾਰੀ ਲਗਾਤਾਰ ਮੈਂ ਇੱਕ ਵਾਰ ਚੀਜ਼ ਦਿਖਾ ਰਿਹਾ ਕਿ ਅਸੀਂ ਇਸ ਵਕਤ ਵੀ ਬੰਨ ਦੇ ਅੰਦਰਲੇ ਪਾਸੇ ਖੜੇ ਹਾਂ, ਸਤਲੁਜ ਦਰਿਆ ਦੇ ਅੰਦਰਲੇ ਪਾਸੇ ਖੜੇ ਹਾਂ। ਬੰਨ ਮੇਰੇ ਕੈਮਰਾਮੈਨ ਤੋਂ ਵੀ ਪਿੱਛੇ 10-15 ਫੁੱਟ ਪਿੱਛੇ ਹੈਗਾ, ਪਰ ਜਿਹੜੇ ਹਾਲਾਤ ਨੇ ਕਾਬੂ 'ਚ ਨੇ। ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ, ਸੁਚੇਤ ਰਹਿਣ ਦੀ ਲੋੜ ਹੈ। 94,000 ਕਿਊਸਿਕ ਪਾਣੀ ਨਿਕਲ ਰਿਹਾ ਬੜੇ ਆਰਾਮ ਨਾਲ, ਤੁਸੀਂ ਦੇਖੋ ਦਰਿਆ ਦੇ ਅੰਦਰੋਂ ਹੀ ਨਿਕਲ ਰਿਹਾ। ਹੁਣ ਸਵੇਰ ਨਾਲੋਂ ਜਿਹੜਾ ਲੈਵਲ ਆ, ਸਵੇਰੇ ਜਿਹੜਾ ਇੱਥੇ ਲੈਵਲ ਸੀ, ਹੁਣ ਸਵੇਰ ਨਾਲੋਂ ਘੱਟੋ ਘੱਟ 2 ਫੁੱਟ ਪਾਣੀ ਨੀਚੇ ਚਲਾ ਗਿਆ। ਸ਼ਾਮ ਦੇ 6 ਵਜੇ ਨੇ, ਸ਼ਾਮ ਦੇ 6 ਵਜੇ ਨੇ, ਔਰ ਜਿਹੜੇ ਆਫੀਸ਼ੀਅਲੀ ਹੈ 94,000 ਕਿਊਸਿਕ ਪਾਣੀ ਚੱਲ ਰਿਹਾ। ਇਸ ਕਰਕੇ ਜਿਹੜੇ ਦਰਸ਼ਕ ਇਹ ਦੇਖ ਰਹੇ ਨੇ ਉਹਨਾਂ ਲਈ ਇਹ ਹੈਗਾ ਕਿ ਘਬਰਾਉਣਾ ਸੁਚੇਤ ਰਹੋ, ਪਿੰਡ ਦੇ ਪਹਿਰੇ ਦਿਓ। ਕੁਝ ਲੋਕ ਪੈਨਿਕ ਖਬਰਾਂ ਫੈਲਾ ਰਹੇ ਨੇ। ਅੱਜ ਤੋਂ 2 ਸਾਲ ਪਹਿਲਾਂ ਜਦੋਂ ਪਾਣੀ ਆਇਆ ਸੀਗਾ ਤਾਂ ਪੰਜਾਬ ਪੁਲਿਸ ਅਕੈਡਮੀ 'ਚ ਪਾਣੀ ਆਇਆ ਸੀ, ਤਾਂ ਉੱਥੇ ਗੱਡੀਆਂ ਕਾਫੀ ਨੁਕਸਾਨ ਹੋਇਆ ਜੀ। ਕੁਝ ਲੋਕ ਉਹਨਾਂ ਨੂੰ ਬਾਰ-ਬਾਰ ਰਿਪੀਟ ਕਰ ਰਹੇ ਨੇ, ਸਾਨੂੰ ਫੋਨ ਆ ਰਹੇ ਆ ਜੀ ਪੁਲਿਸ ਅਕੈਡਮੀ 'ਚ ਪਾਣੀ ਆ ਗਿਆ, ਫਲਾਣੀ ਜਗ੍ਹਾ ਪਾਣੀ ਆ। ਕਿਤੇ ਕੁਝ ਨਹੀਂ ਹੋਇਆ ਸਰ, ਐਵਰੀਥਿੰਗ is normal. ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਸੁਚੇਤ ਰਹਿਣ ਦੀ ਲੋੜ ਹੀ ਹੈ। Dainik Savera ਲਈ ਨਰੇਸ਼ ਸ਼ਰਮਾ, ਫਿਲੌਰ। Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਖੜੇ ਹਾਂ ਫਿਰ ਇੱਕ ਵਾਰੀ ਫਿਲੌਰ ਸਤਲੁਜ ਨਦੀ ਦੇ ਕੰਢੇ, ਜਿੱਥੇ ਅਸੀਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਅਪਡੇਟ ਦੇ ਰਹੇ ਹਾਂ ਕਿ ਪਾਣੀ, ਕਿਉਂਕਿ ਪਾਣੀ ਬਹੁਤ ਮਾਤਰਾ 'ਚ ਚੱਲ ਰਿਹਾ। ਫਿਲਹਾਲ ਵੀ ਅਸੀਂ ਅਗਰ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਉਹੀ ਪੁਆਇੰਟ ਦਿਖਾਉਣਾ ਚਾਹੁੰਦੇ ਹਾਂ ਜਿੱਥੋਂ ਇਸ ਚੀਜ਼ ਦਾ ਪਤਾ ਲੱਗਦਾ ਕਿ ਪਾਣੀ ਦਾ ਲੈਵਲ ਕਿੰਨਾ। ਅਗਰ ਸਾਹਮਣੇ ਦੇਖੋ ਤੁਸੀਂ, ਡੇਂਜਰ ਲੈਵਲ ਤੋਂ 3 ਫੁੱਟ ਥੱਲੇ ਪਾਣੀ ਚੱਲ ਰਿਹਾ। ਡੇਂਜਰ ਲੈਵਲ ਤੋਂ ਯਾਨੀ ਖਤਰੇ ਦੇ ਨਿਸ਼ਾਨ ਤੋਂ 3 ਫੁੱਟ ਥੱਲੇ ਪਾਣੀ ਚੱਲ ਰਿਹਾ। ਔਰ ਨੀਚੇ ਅਗਰ ਹਲਕਾ ਜਿਹਾ ਦਿਖਾਵਾਂ ਤਾਂ ਅਲਰਟ ਮੋਡ ਆ ਰਿਹਾ। ਜਿਹੜਾ ਅਲਰਟ ਮੋਡ ਹੈ ਉਹਦੇ ਤੇ ਪਾਣੀ ਚੱਲ ਰਿਹਾ, ਯਾਨੀ ਕਿ ਖਤਰੇ ਦੀ ਕੋਈ ਅਜੇ ਗੱਲਬਾਤ ਨਹੀਂ ਹੈਗੀ। ਦੂਸਰੇ ਪਾਸੇ ਅਗਰ ਪਾਣੀ ਦਾ ਫਲੋ ਦੇ ਬਾਰੇ ਜਾਣਨਾ ਚਾਹੀਏ ਤਾਂ ਅਸੀਂ ਜਦੋਂ ਸਵੇਰੇ ਆਏ ਸੀ ਅੱਜ ਤਾਂ ਤੇ ਇਹ ਪਾਣੀ ਬਿਲਕੁਲ ਨਾਲ ਲੱਗਾ ਹੋਇਆ ਸੀ, ਉੱਪਰ ਸੀਗਾ ਥੋੜਾ, ਲਗਭਗ ਨੇੜੇ ਸੀਗਾ ਮੇਰੇ, ਤੇ ਇਹ ਹੁਣ ਪਾਣੀ ਥੋੜਾ ਜਿਹਾ ਪਰੇ ਗਿਆ, ਯਾਨੀ ਕਿ ਪਾਣੀ ਦਾ ਲੈਵਲ ਘਟਿਆ। ਜੋ ਅਪਡੇਟ ਹੈ ਲਗਭਗ ਜਿਹੜੀ ਅਪਡੇਟ ਆ ਰਹੀ ਹੈ ਸਾਡੇ ਕੋਲ, ਜਿਹੜੇ ਸਾਡੇ ਇੱਥੇ ਨਿਗਰਾਨੀ ਕਰ ਰਹੇ ਨੇ ਡਰੇਨ ਵਿਭਾਗ ਦੇ ਬੰਦੇ, ਉਹਨਾਂ ਵੱਲੋਂ ਜਿਹੜੀ ਅਪਡੇਟ ਦਿੱਤੀ ਹੈ ਕਿ ਅੱਜ ਜਿਹੜਾ ਭਾਖੜੇ ਤੋਂ ਪਾਣੀ 65,000 ਕਿਊਸਿਕ ਪਾਣੀ ਛੱਡਿਆ ਗਿਆ, ਔਰ ਜਿਹੜਾ ਫਿਲੌਰ ਇਸ ਟਾਈਮ ਫਲੋ ਚੱਲ ਰਿਹਾ ਉਹ ਲਗਭਗ 94,000 ਕਿਊਸਿਕ ਪਾਣੀ ਚੱਲ ਰਿਹਾ। ਮੈਂ ਫਿਰ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਿਹੜੀ ਫਿਲੌਰ ਸਤਲੁਜ ਦੀ ਕਪੈਸਿਟੀ ਹੈ ਇਹ ਲਗਭਗ 3 ਲੱਖ ਕਿਊਸਿਕ ਪਾਣੀ ਦੇ ਲਗਭਗ ਹੈ। ਸੋ ਡਰਨ ਦੀ ਗੱਲ ਨਹੀਂ ਹੈਗੀ। ਥੋੜਾ ਨੁਕਸਾਨ ਸੰਗੋਵਾਲ ਏਰੀਏ 'ਚ ਹੋਇਆ ਜਾ ਕੇ, ਜਾਣੀ ਕਿ ਇੱਥੋਂ ਕਾਫੀ 15-16 ਕਿਲੋਮੀਟਰ ਅੱਗੇ ਨਿਕਲ ਗਏ ਤਾਂ ਉੱਥੇ ਜਾ ਕੇ ਬੰਨ ਥੋੜਾ ਥੋੜੇ ਢਾਹ ਲੱਗੀ ਹੈ। ਪ੍ਰਸ਼ਾਸਨ ਪੂਰਾ ਮੁਸਤੈਦ ਸੀਗਾ, ਪਿੰਡ ਵਾਲੇ ਮੁਸਤੈਦ ਸੀ, ਉੱਥੇ ਕਾਬੂ ਵੀ ਪਾਇਆ ਗਿਆ। ਉੱਥੋਂ ਦੇ ਜਿਹੜੇ MLA ਨੇ ਮੈਡਮ ਇੰਦਰਜੀਤ ਕੌਰ ਮਾਨ, ਉਹ ਵੀ ਮੌਕੇ ਤੇ ਸੀਗੇ ਉੱਥੇ। ਯਾਨੀ ਕਿ ਸਾਰਿਆਂ ਵੱਲੋਂ ਜੱਦੋ-ਜਹਿਦ ਕਰਕੇ ਉੱਥੇ ਜਿੰਨੀ ਵੀ ਹਾਲਾਤ ਕਾਬੂ 'ਚ ਕਰਨੇ ਦੀ ਕੋਸ਼ਿਸ਼ ਕੀਤੀ, ਉੱਥੇ ਮੈਨੂੰ ਇਹ ਵੀ ਪਤਾ ਲੱਗਿਆ ਕਿ ਕਾਫੀ ਕਾਮਯਾਬੀ ਪ੍ਰਸ਼ਾਸਨ ਨੂੰ ਮਿਲੀ ਹੈ। DC ਸਾਹਿਬ ਖੁਦ ਵਾਚ ਕਰ ਰਹੇ ਨੇ, ਮੋਨੀਟਰਿੰਗ ਕਰ ਰਹੇ ਨੇ ਇਸ ਸਾਰੇ ਏਰੀਏ ਨੂੰ ਕਿ ਪਾਣੀ ਦਾ, ਹਾਂ ਪਾਣੀ ਦਾ ਜਿਹੜਾ ਫਲੋ ਹੈ, ਅਗਰ ਮੈਂ ਦਿਖਾਉਣਾ ਚਾਹਾਂ ਅੱਗੇ ਹੋ ਕੇ ਪਾਣੀ ਦਾ ਫਲੋ ਦੇਖਿਆ ਜਾਵੇ ਤਾਂ ਪਾਣੀ ਦਾ ਫਲੋ ਬਹੁਤ ਹੈ, ਫਲੋ ਬਹੁਤ ਸਪੀਡ ਤੇ ਹੈ ਔਰ ਪਾਣੀ ਇੰਨੀ ਹੀ ਸਪੀਡ ਤੇ ਫਿਲੌਰ ਤੋਂ ਨਿਕਲ ਰਿਹਾ। ਯਾਨੀ ਇਹ ਨਹੀਂ ਹੈਗਾ ਕਿ ਪਾਣੀ ਦਾ ਫਲੋ ਕਿਤੇ ਬੰਨ ਨੂੰ ਟੱਚ ਕਰ ਰਿਹਾ। ਫਿਰ ਮੈਂ ਇੱਕ ਵਾਰੀ ਲਗਾਤਾਰ ਮੈਂ ਇੱਕ ਵਾਰ ਚੀਜ਼ ਦਿਖਾ ਰਿਹਾ ਕਿ ਅਸੀਂ ਇਸ ਵਕਤ ਵੀ ਬੰਨ ਦੇ ਅੰਦਰਲੇ ਪਾਸੇ ਖੜੇ ਹਾਂ, ਸਤਲੁਜ ਦਰਿਆ ਦੇ ਅੰਦਰਲੇ ਪਾਸੇ ਖੜੇ ਹਾਂ। ਬੰਨ ਮੇਰੇ ਕੈਮਰਾਮੈਨ ਤੋਂ ਵੀ ਪਿੱਛੇ 10-15 ਫੁੱਟ ਪਿੱਛੇ ਹੈਗਾ, ਪਰ ਜਿਹੜੇ ਹਾਲਾਤ ਨੇ ਕਾਬੂ 'ਚ ਨੇ। ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ, ਸੁਚੇਤ ਰਹਿਣ ਦੀ ਲੋੜ ਹੈ। 94,000 ਕਿਊਸਿਕ ਪਾਣੀ ਨਿਕਲ ਰਿਹਾ ਬੜੇ ਆਰਾਮ ਨਾਲ, ਤੁਸੀਂ ਦੇਖੋ ਦਰਿਆ ਦੇ ਅੰਦਰੋਂ ਹੀ ਨਿਕਲ ਰਿਹਾ।
ਹੁਣ ਸਵੇਰ ਨਾਲੋਂ ਜਿਹੜਾ ਲੈਵਲ ਆ, ਸਵੇਰੇ ਜਿਹੜਾ ਇੱਥੇ ਲੈਵਲ ਸੀ, ਹੁਣ ਸਵੇਰ ਨਾਲੋਂ ਘੱਟੋ ਘੱਟ 2 ਫੁੱਟ ਪਾਣੀ ਨੀਚੇ ਚਲਾ ਗਿਆ। ਸ਼ਾਮ ਦੇ 6 ਵਜੇ ਨੇ, ਸ਼ਾਮ ਦੇ 6 ਵਜੇ ਨੇ ਔਰ ਜਿਹੜੇ ਆਫੀਸ਼ੀਅਲੀ ਹੈ 94,000 ਕਿਊਸਿਕ ਪਾਣੀ ਚੱਲ ਰਿਹਾ। ਇਸ ਕਰਕੇ ਜਿਹੜੇ ਦਰਸ਼ਕ ਇਹ ਦੇਖ ਰਹੇ ਨੇ, ਉਹਨਾਂ ਲਈ ਇਹ ਹੈਗਾ ਕਿ ਘਬਰਾਓ ਨਾ, ਸੁਚੇਤ ਰਹੋ, ਪਿੰਡ ਦੇ ਪਹਿਰੇ ਦਿਓ। ਕੁਝ ਲੋਕ ਪੈਨਿਕ ਖਬਰਾਂ ਫੈਲਾ ਰਹੇ ਨੇ। ਅੱਜ ਤੋਂ 2 ਸਾਲ ਪਹਿਲਾਂ ਜਦੋਂ ਪਾਣੀ ਆਇਆ ਸੀਗਾ ਤਾਂ ਪੰਜਾਬ ਪੁਲਿਸ ਅਕੈਡਮੀ 'ਚ ਪਾਣੀ ਆਇਆ ਸੀ, ਤਾਂ ਉੱਥੇ ਗੱਡੀਆਂ ਕਾਫੀ ਨੁਕਸਾਨ ਹੋਇਆ ਜੀ। ਕੁਝ ਲੋਕ ਉਹਨਾਂ ਨੂੰ ਬਾਰ-ਬਾਰ ਰਿਪੀਟ ਕਰ ਰਹੇ ਨੇ, ਸਾਨੂੰ ਫੋਨ ਆ ਰਹੇ ਆ ਜੀ ਪੁਲਿਸ ਅਕੈਡਮੀ 'ਚ ਪਾਣੀ ਆ ਗਿਆ, ਫਲਾਣੀ ਜਗ੍ਹਾ ਪਾਣੀ ਆ। ਕਿਤੇ ਕੁਝ ਨਹੀਂ ਹੋਇਆ ਸਰ, ਐਵਰੀਥਿੰਗ is normal. ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਸੁਚੇਤ ਰਹਿਣ ਦੀ ਲੋੜ ਹੀ ਹੈ। Dainik Savera ਲਈ ਨਰੇਸ਼ ਸ਼ਰਮਾ, ਫਿਲੌਰ। Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਖੜੇ ਹਾਂ ਫਿਰ ਇੱਕ ਵਾਰੀ ਫਿਲੌਰ Sutlej ਨਦੀ ਦੇ ਕੰਢੇ, ਜਿੱਥੇ ਅਸੀਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਅਪਡੇਟ ਦੇ ਰਹੇ ਹਾਂ ਕਿ ਪਾਣੀ, ਕਿਉਂਕਿ ਪਾਣੀ ਬਹੁਤ ਮਾਤਰਾ 'ਚ ਚੱਲ ਰਿਹਾ। ਫਿਲਹਾਲ ਵੀ ਅਸੀਂ ਅਗਰ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਉਹੀ ਪੁਆਇੰਟ ਦਿਖਾਉਣਾ ਚਾਹੁੰਦੇ ਹਾਂ ਜਿੱਥੋਂ ਇਸ ਚੀਜ਼ ਦਾ ਪਤਾ ਲੱਗਦਾ ਕਿ ਪਾਣੀ ਦਾ ਲੈਵਲ ਕਿੰਨਾ। ਅਗਰ ਸਾਹਮਣੇ ਦੇਖੋ ਤੁਸੀਂ, ਡੇਂਜਰ ਲੈਵਲ ਤੋਂ 3 ਫੁੱਟ ਥੱਲੇ ਪਾਣੀ ਚੱਲ ਰਿਹਾ। ਡੇਂਜਰ ਲੈਵਲ ਤੋਂ, ਯਾਨੀ ਖਤਰੇ ਦੇ ਨਿਸ਼ਾਨ ਤੋਂ 3 ਫੁੱਟ ਥੱਲੇ ਪਾਣੀ ਚੱਲ ਰਿਹਾ। ਔਰ ਨੀਚੇ ਅਗਰ ਹਲਕਾ ਜਿਹਾ ਦਿਖਾਵਾਂ ਤਾਂ ਅਲਰਟ ਮੋਡ ਆ ਰਿਹਾ। ਜਿਹੜਾ ਅਲਰਟ ਮੋਡ ਹੈ ਉਹਦੇ ਤੇ ਪਾਣੀ ਚੱਲ ਰਿਹਾ, ਯਾਨੀ ਕਿ ਖਤਰੇ ਦੀ ਕੋਈ ਅਜੇ ਗੱਲਬਾਤ ਨਹੀਂ ਹੈਗੀ। ਦੂਸਰੇ ਪਾਸੇ ਅਗਰ ਪਾਣੀ ਦਾ ਫਲੋ ਦੇ ਬਾਰੇ ਜਾਣਨਾ ਚਾਹੀਏ ਤਾਂ ਅਸੀਂ ਜਦੋਂ ਸਵੇਰੇ ਆਏ ਸੀ ਅੱਜ ਤਾਂ ਤੇ ਇਹ ਪਾਣੀ ਬਿਲਕੁਲ ਨਾਲ ਲੱਗਾ ਹੋਇਆ ਸੀ, ਉੱਪਰ ਸੀਗਾ ਥੋੜਾ, ਲਗਭਗ ਨੇੜੇ ਸੀਗਾ ਮੇਰੇ, ਤੇ ਇਹ ਹੁਣ ਪਾਣੀ ਥੋੜਾ ਜਿਹਾ ਪਰੇ ਗਿਆ, ਯਾਨੀ ਕਿ ਪਾਣੀ ਦਾ ਲੈਵਲ ਘਟਿਆ। ਜੋ ਅਪਡੇਟ ਹੈ, ਲਗਭਗ ਜਿਹੜੀ ਅਪਡੇਟ ਆ ਰਹੀ ਹੈ ਸਾਡੇ ਕੋਲ, ਜਿਹੜੇ ਸਾਡੇ ਇੱਥੇ ਨਿਗਰਾਨੀ ਕਰ ਰਹੇ ਨੇ ਡਰੇਨ ਵਿਭਾਗ ਦੇ ਬੰਦੇ, ਉਹਨਾਂ ਵੱਲੋਂ ਜਿਹੜੀ ਅਪਡੇਟ ਦਿੱਤੀ ਹੈ ਕਿ ਅੱਜ ਜਿਹੜਾ ਭਾਖੜੇ ਤੋਂ ਪਾਣੀ 65,000 ਕਿਊਸਿਕ ਪਾਣੀ ਛੱਡਿਆ ਗਿਆ, ਔਰ ਜਿਹੜਾ ਫਿਲੌਰ ਇਸ ਟਾਈਮ ਫਲੋ ਚੱਲ ਰਿਹਾ ਉਹ ਲਗਭਗ 94,000 ਕਿਊਸਿਕ ਪਾਣੀ ਚੱਲ ਰਿਹਾ। ਮੈਂ ਫਿਰ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਿਹੜੀ ਫਿਲੌਰ Sutlej ਦੀ ਕਪੈਸਿਟੀ ਹੈ ਇਹ ਲਗਭਗ 3 ਲੱਖ ਕਿਊਸਿਕ ਪਾਣੀ ਦੇ ਲਗਭਗ ਹੈ। ਸੋ ਡਰਨ ਦੀ ਗੱਲ ਨਹੀਂ ਹੈਗੀ। ਥੋੜਾ ਨੁਕਸਾਨ ਸੰਗੋਵਾਲ ਏਰੀਏ 'ਚ ਹੋਇਆ ਜਾ ਕੇ, ਜਾਣੀ ਕਿ ਇੱਥੋਂ ਕਾਫੀ 15-16 ਕਿਲੋਮੀਟਰ ਅੱਗੇ ਨਿਕਲ ਗਏ, ਤਾਂ ਉੱਥੇ ਜਾ ਕੇ ਬੰਨ ਥੋੜਾ ਥੋੜੇ ਢਾਹ ਲੱਗੀ ਹੈ। ਪ੍ਰਸ਼ਾਸਨ ਪੂਰਾ ਮੁਸਤੈਦ ਸੀਗਾ, ਪਿੰਡ ਵਾਲੇ ਮੁਸਤੈਦ ਸੀ, ਉੱਥੇ ਕਾਬੂ ਵੀ ਪਾਇਆ ਗਿਆ। ਉੱਥੋਂ ਦੇ ਜਿਹੜੇ MLA ਨੇ ਮੈਡਮ ਇੰਦਰਜੀਤ ਕੌਰ ਮਾਨ, ਉਹ ਵੀ ਮੌਕੇ ਤੇ ਸੀਗੇ ਉੱਥੇ। ਯਾਨੀ ਕਿ ਸਾਰਿਆਂ ਵੱਲੋਂ ਜੱਦੋ-ਜਹਿਦ ਕਰਕੇ ਉੱਥੇ ਜਿੰਨੀ ਵੀ ਹਾਲਾਤ ਕਾਬੂ 'ਚ ਕਰਨੇ ਦੀ ਕੋਸ਼ਿਸ਼ ਕੀਤੀ, ਉੱਥੇ ਮੈਨੂੰ ਇਹ ਵੀ ਪਤਾ ਲੱਗਿਆ ਕਿ ਕਾਫੀ ਕਾਮਯਾਬੀ ਪ੍ਰਸ਼ਾਸਨ ਨੂੰ ਮਿਲੀ ਹੈ। DC ਸਾਹਿਬ ਖੁਦ ਵਾਚ ਕਰ ਰਹੇ ਨੇ, ਮੋਨੀਟਰਿੰਗ ਕਰ ਰਹੇ ਨੇ ਇਸ ਸਾਰੇ ਏਰੀਏ ਨੂੰ ਕਿ ਪਾਣੀ ਦਾ, ਹਾਂ ਪਾਣੀ ਦਾ ਜਿਹੜਾ ਫਲੋ ਹੈ, ਅਗਰ ਮੈਂ ਦਿਖਾਉਣਾ ਚਾਹਾਂ ਅੱਗੇ ਹੋ ਕੇ ਪਾਣੀ ਦਾ ਫਲੋ ਦੇਖਿਆ ਜਾਵੇ ਤਾਂ ਪਾਣੀ ਦਾ ਫਲੋ ਬਹੁਤ ਹੈ, ਫਲੋ ਬਹੁਤ ਸਪੀਡ ਤੇ ਹੈ ਔਰ ਪਾਣੀ ਇੰਨੀ ਹੀ ਸਪੀਡ ਤੇ ਫਿਲੌਰ ਤੋਂ ਨਿਕਲ ਰਿਹਾ। ਯਾਨੀ ਇਹ ਨਹੀਂ ਹੈਗਾ ਕਿ ਪਾਣੀ ਦਾ ਫਲੋ ਕਿਤੇ ਬੰਨ ਨੂੰ ਟੱਚ ਕਰ ਰਿਹਾ। ਫਿਰ ਮੈਂ ਇੱਕ ਵਾਰੀ ਲਗਾਤਾਰ ਮੈਂ ਇੱਕ ਵਾਰ ਚੀਜ਼ ਦਿਖਾ ਰਿਹਾ ਕਿ ਅਸੀਂ ਇਸ ਵਕਤ ਵੀ ਬੰਨ ਦੇ ਅੰਦਰਲੇ ਪਾਸੇ ਖੜੇ ਹਾਂ, ਸਤਲੁਜ ਦਰਿਆ ਦੇ ਅੰਦਰਲੇ ਪਾਸੇ ਖੜੇ ਹਾਂ। ਬੰਨ ਮੇਰੇ ਕੈਮਰਾਮੈਨ ਤੋਂ ਵੀ ਪਿੱਛੇ 10-15 ਫੁੱਟ ਪਿੱਛੇ ਹੈਗਾ, ਪਰ ਜਿਹੜੇ ਹਾਲਾਤ ਨੇ ਕਾਬੂ 'ਚ ਨੇ। ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ, ਸੁਚੇਤ ਰਹਿਣ ਦੀ ਲੋੜ ਹੈ। 94,000 ਕਿਊਸਿਕ ਪਾਣੀ ਨਿਕਲ ਰਿਹਾ ਬੜੇ ਆਰਾਮ ਨਾਲ, ਤੁਸੀਂ ਦੇਖੋ ਦਰਿਆ ਦੇ ਅੰਦਰੋਂ ਹੀ ਨਿਕਲ ਰਿਹਾ। ਹੁਣ ਸਵੇਰ ਨਾਲੋਂ ਜਿਹੜਾ ਲੈਵਲ ਆ, ਸਵੇਰੇ ਜਿਹੜਾ ਇੱਥੇ ਲੈਵਲ ਸੀ, ਹੁਣ ਸਵੇਰ ਨਾਲੋਂ ਘੱਟੋ ਘੱਟ 2 ਫੁੱਟ ਪਾਣੀ ਨੀਚੇ ਚਲਾ ਗਿਆ। ਸ਼ਾਮ ਦੇ 6 ਵਜੇ ਨੇ, ਸ਼ਾਮ ਦੇ 6 ਵਜੇ ਨੇ, ਔਰ ਜਿਹੜੇ ਆਫੀਸ਼ੀਅਲੀ ਹੈ 94,000 ਕਿਊਸਿਕ ਪਾਣੀ ਚੱਲ ਰਿਹਾ। ਇਸ ਕਰਕੇ ਜਿਹੜੇ ਦਰਸ਼ਕ ਇਹ ਦੇਖ ਰਹੇ ਨੇ, ਉਹਨਾਂ ਲਈ ਇਹ ਹੈਗਾ ਕਿ ਘਬਰਾਓ ਨਾ, ਸੁਚੇਤ ਰਹੋ, ਪਿੰਡ ਦੇ ਪਹਿਰੇ ਦਿਓ। ਕੁਝ ਲੋਕ ਪੈਨਿਕ ਖਬਰਾਂ ਫੈਲਾ ਰਹੇ ਨੇ। ਅੱਜ ਤੋਂ 2 ਸਾਲ ਪਹਿਲਾਂ ਜਦੋਂ ਪਾਣੀ ਆਇਆ ਸੀਗਾ ਤਾਂ ਪੰਜਾਬ ਪੁਲਿਸ ਅਕੈਡਮੀ 'ਚ ਪਾਣੀ ਆਇਆ ਸੀ, ਤਾਂ ਉੱਥੇ ਗੱਡੀਆਂ ਕਾਫੀ ਨੁਕਸਾਨ ਹੋਇਆ ਜੀ। ਕੁਝ ਲੋਕ ਉਹਨਾਂ ਨੂੰ ਬਾਰ-ਬਾਰ ਰਿਪੀਟ ਕਰ ਰਹੇ ਨੇ, ਸਾਨੂੰ ਫੋਨ ਆ ਰਹੇ ਆ ਜੀ ਪੁਲਿਸ ਅਕੈਡਮੀ 'ਚ ਪਾਣੀ ਆ ਗਿਆ, ਫਲਾਣੀ ਜਗ੍ਹਾ ਪਾਣੀ ਆ, ਕਿਤੇ ਕੁਝ ਨਹੀਂ ਹੋਇਆ ਸਰ, ਐਵਰੀਥਿੰਗ is normal. ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਸੁਚੇਤ ਰਹਿਣ ਦੀ ਲੋੜ ਹੀ ਹੈ। Dainik Savera ਲਈ ਨਰੇਸ਼ ਸ਼ਰਮਾ, ਫਿਲੌਰ।